ਕੋਡ ਦਾ ਆਰਡਰ ਹੈ ਇਹਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਵੋ ਤੇ ਅਸੀਂ ਜਿਹੜੀ ਸਤਿਪਾਵਨਾ ਗਰੁੱਪ ਹੈ ਜਾਂ ਜਿੰਨੇ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਈ ਬੈਠੀਆਂ ਸੀਗੀਆਂ ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਉਹਨਾਂ ਨਾਲ ਗੱਲਬਾਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 16 ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਆਹ ਬੰਦੇ ਦੋਸ਼ੀ ਇਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨ ਲਿਆ ਤੇ ਅਸੀਂ ਉਹਨਾਂ ਤੇ ਐਫਆਈਆਰ ਕਰ ਲਈ ਐਫਆਈਆਰ ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦਾ ਲੈਣ ਦੇਣ ਦਾ ਸਾਬ ਹੈ ਪੈਸਿਆਂ ਦਾ ਤਾਂ ਕੋਈ ਵੀ ਮੇਰੇ ਖਿਆਲ ਵਿੱਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਵੀ ਉਹਦੇ ਪੈਸੇ ਮੈਂ ਕਿ ਸਰੂਪ ਕਿੱਧਰ ਗਏ ਉਹੋ ਜਿਹੜੀ ਐਸਆਈਟੀ ਬਣਾਈ ਹੈ ਨਾ ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸੂਪ ਲੱਭਣ ਵਾਸਤੇ ਬਣਾਈ ਹੈ ਜੀ ਪੈਸੇ ਲੱਭਣ ਵਾਲੀ ਗੱਤ ਤਾਂ ਨਹੀਂ ਬਣਾਈ ਨਾ ਉਹ ਇਹਨੂੰ ਡਾਇਵਰਟ ਕਰਨਾ ਚਾਹੁੰਦੇ ਨੇ ਤੇ ਹਜੇ ਮਤਲਬ ਜਿਹੜੇ ਹੁਣ ਚ ਬੰਦੇ ਗ੍ਰਿਫਤਾਰ ਕੀਤੇ ਨੇ ਉਹ ਹਜੇ ਪੁਲਿਸ ਰਿਮਾਰਕ ਦੇ ਨੇ ਫਿਰ ਰਿਪੋਰਟ ਬਣਾਉਂਗੀ ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ ਹਨਾ ਉਹ ਤਾਂ ਫਿਰ ਚੋਰ ਦੇ ਦਿਲ ਚ ਪਾਲਾ ਹੁੰਦਾ ਮੂੰਹ ਐ ਲੱਗਦਾ ਹੁਣ ਆ ਵੀ ਮੈਨੂੰ ਫੜਨਗੇ ਜਦ ਜ ਉਹਨੇ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸਮ ਦਾ ਅਸੀਂ ਕੋਈ ਇਹਦੇ ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ ਨਾ ਕੋਈ ਬੰਥਾ ਲਾਉਣ ਵਾਲੀ ਗੱਲ ਹੈਨਾ ਮੈਨੂੰ ਬੁਲਾਇਆ ਮੈਨੂੰ ਮੈਂ ਨੀਮਾ ਹੋ ਕੇ ਜਾਊਂਗਾ ਮੈਂ ਮੈਨੂੰ ਇਹ ਕਿਹਾ ਗਿਆ ਕਿ ਗੋਲਕਾਂ ਬਾਰੇ ਤੁਸੀਂ ਕੋਈ ਬਿਆਨ ਸਟੇਟਮੈਂਟ ਮੇਰੀ ਲੋਕੋਂ ਦਿੱਤੀ ਮੈਂ ਉਹ ਦੱਸ ਦੂੰਗਾ ਮੈਨੂੰ ਸਪਸ਼ਟ ਕਰਨ ਲਈ ਭੇਜਿਆ ਮੇਰਾ ਸਪਸ਼ਟੀ ਕਰਨ ਲਈ ਮੈਂ ਸਪਸ਼ਟਾ ਕਰਕੇ ਆਉਂਗਾ ਹੈਨਾ ਮੈਂ ਜਿੰਨਾ ਕੋ ਉਹਨਾਂ ਨੇ ਮੈਂ ਉਹਨਾਂ ਨੂੰ ਕੱਤੇ ਸੀ ਕੋ ਮੇਰੇ ਕੋਲ ਆਹ ਆਹ ਚੀਜ਼ਾਂ ਸੀਗੀਆਂ ਵੀ ਜੇ ਤੁਹਾਨੂੰ ਲੱਗਦਾ ਹੈ ਕਿ ਇਹਦੇ ਚੋਂ ਕੁਝ ਤੁਹਾਡੇ ਕੰਮ ਆ ਸਕਦੀਆਂ ਤਾਂ ਕਿ ਪੂਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਜਿਹੜਾ ਧਰਮ ਹੈ ਉਹ ਪੂਰੀ ਦੁਨੀਆ ਦੇ ਵਿੱਚ ਪ੍ਰਚਾਰ ਪ੍ਰਸਾਰ ਹੋਵੇ ਉਹਦਾ ਤੇ ਉਹਦੇ ਤੇ ਕੋਈ ਇਦਾਂ ਦਾ ਕੋਈ ਹੋ ਨਾ ਲੱਗੇ ਕਿਸੇ ਇੱਕ ਬੰਦੇ ਕਰਕੇ ਦੋ ਬੰਦਿਆਂ ਕਰਕੇ ਆਪ ਹੀ ਇਨਾਂ ਨੇ ਉਹਨਾਂ ਨੂੰ ਮਤਲਬ ਕੱਢਿਆ ਵੀ ਨੌਕਰੀ ਤੋਂ ਖਾ ਖਾਰਜ ਕਰਤਾ ਪਰ ਆਪ ਹੀ ਹਜੇ ਉਹਨਾਂ ਦੇ ਉਹ ਬਿਜ਼ਨਸ ਪਾਰਟਨਰ ਨੇ ਆਪ ਹੀ ਜਿਹੜੇ ਹੋਟਲ ਚੋਂ ਉਹਨਾਂ ਨੂੰ ਫੜਿਆ ਉਹ ਹਜੇ ਵੀ ਉਹਨਾਂ ਦਾ ਸਪਾਂਸਰਡ ਕਮਰੇ ਨੇ ਹਨ ਇੱਥੋਂ ਤਾਂ ਫਿਰ ਸਿੱਧੀ ਹੁੰਦਾ ਨਾ ਇਹ ਇਹ ਦੱਸਣ ਦੀ ਮੇਰੇ ਖਿਆਲ ਚ ਬਠਿੰਡੇ ਵਾਲਿਆਂ ਤਾਂ ਲੋੜ ਨਹੀਂ ਹੈਗੀ ਇਹ ਇਹ ਦੱਸਣ ਦੀ ਕਿ ਕੌਣ ਕਿਵੇਂ ਲੜਦਾ ਕਿਵੇਂ ਕਿੱਥੋਂ ਪਰ ਹਾਂ ਨਾ ਹੀ ਕੋਈ ਮੈਂ ਕੋਈ ਹਿਸਾਬ ਲੈਣ ਚੱਲੇ ਮੈਂ ਤਾਂ ਹਿਸਾਬ ਦੇਣ ਚੱਲੇ ਮੈਂ ਤਾਂ ਆਪਣਾ ਹਿਸਾਬ ਦੇਣ ਚੱਲੇ ਮੈਂ ਹਿਸਾਬ ਲੈਣ ਕਦੋਂ ਚੱਲਿਆ ਮੈਂ ਕੌਣ ਉਹ ਨਹੀਂ ਹਿਸਾਬ ਮੰਗਣ ਵਾਲਾ ਹਾਂ ਇਹਨਾਂ ਕਹੇ ਵੀ ਪ੍ਰਧਾਨ ਜੀ ਨੇ ਆਪ ਕਿਹਾ ਐਸਜੀਪੀ ਸਿਪਰਾ 10 20 ਘਟਾਲੇ ਤਾਂ ਸਾਡੇ ਹੁੰਦੇ ਆ ਫਿਰ ਇਹ ਕੀ ਹੈ ਇਹ ਫਿਰ ਉਹ ਕਹਿੰਦੇ ਜੀ ਆਈਪੀਸੀ ਧਾਰਾ ਪੁਲਿਸ ਦੀ ਸਾਡੇ ਤੇ ਲਾਗੂ ਨਹੀਂ ਹੁੰਦੀ ਫਿਰ ਜਦੋਂ ਪੁਰਾਣੀਆਂ ਐਫਆਈਆਰਾਂ ਕੱਢ ਲੈਣੇ ਆ ਫਿਰ ਜਦੋਂ ਸ਼੍ਰੋਮਣੀ ਕਮੇਟੀ ਆਪ ਐਫਆਈਆਰ ਕਰਉਂਦੀ ਸੀ ਉਹਦੋਂ ਕਿਹੜੀ ਪੁਲਿਸ ਹੁੰਦੀ ਸੀ ਇੱਥੇ ਉਹ ਕੋਈ ਹੋਰ ਪੁਲਿਸ ਹੈ ਜਦੋਂ ਮੈਂ ਸੰਗਰੂਰ ਮੈਡੀਕਲ ਕਾਲਜ ਦੀ ਬਣਾਉਣ ਦੀ ਗੱਲ ਕੀਤੀ ਤਾਂ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਜ਼ਮੀਨ ਤੇ 1968 ਦੇ ਕਾਗਜ਼ ਕੱਢ ਕੇ ਹਾਈ ਕੋਰਟ ਜਾ ਵੜੀ ਤੇ ਫਿਰ ਹਾਈ ਕੋਰਟ ਤਾਂ ਫਿਰ ਭਾਰਤ ਦਾ ਕਾਨੂੰਨ ਆ ਨਾ ਨਾਲੇ ਜਦੋਂ ਤਾਂ ਆਪ ਬਰਤਣਾ ਹੁੰਦਾ ਉਹ ਤਾਂ ਕਾਨੂੰਨ ਦੇ ਦਾਇਰੇ ਚ ਆ ਜਾਂਦੇ ਨੇ ਜਦੋਂ ਕੋਈ ਇੱਧਰ ਨੂੰ ਕੋਈ ਜਾਂਚੋਂ ਲਿਖਾਇਆ ਸੀ ਕਾਨੂੰਨ ਦੇ ਧਾਰੇ ਚ ਨਹੀਂ ਹੁੰਦੇ। ਸੋ ਲੋਕ ਆਪਣੇ ਬੱਚਿਆਂ ਦੇ ਮੂੰਹ ਚੋਂ ਦੁੱਧ ਚੋਂ ਦੁੱਧ ਕੱਢ ਕੇ ਰੋਟੀ ਚੋਂ ਰੋਟੀ ਕੱਢ ਕੇ ਦਸਬੰਦ ਕੱਢ ਕੇ ਸ਼ਰਧਾਂਟ ਕੀਆ ਹੁੰਦੇ। ਹਰ ਇੱਕ ਨੂੰ ਹੱਕ ਹੈ ਕਿ ਵੀ ਵੀ ਮੇਰਾ ਜਿਹੜਾ दान ਜਾਂ ਮੇਰਾ ਦਸਬੰਦ ਹੈ ਉਹ ਉਹ ਕਿੱਥੇ ਜਾ ਰਿਹਾ ਹੈ। ਚੋਣ ਕਮੇਟੀ ਨੇ ਚੋਣ ਬਹੁਤ ਸਾਰਾ ਪਿਛਟ ਜਾਣਾ। 14 ਸਾਲ ਹੋ ਗਏ। 14 ਸਾਲ ਹੋ ਗਏ। ਪੂਰੀ ਤਰ੍ਹਾਂ ਹੈਗਾ ਬੋਲਦਾ ਤਾਂ ਲੋਹੀ। ਆਰੇ ਜੀ ਬੰਦੇ ਬੰਦੇ ਆਪ ਸਰਕਾਰ ਨੂੰ ਸ਼ੁਕਰ ਲੋਗੇ ਇਹ ਤਾਂ ਸੈਂਟਰ ਸਰਕਾਰ ਨੇ ਕਰਾਉਣੇ ਇਹਨਾਂ ਨੇ ਇਹ ਇੰਨਾ ਵੱਲੋਂ ਤਾਂ ਲਿਖਿਆ ਕਦੇ ਲਿਖ ਕੇ ਦਿੱਤਾ ਇਹਨਾਂ ਨੇ ਵੀ ਵੀ ਸਾਡੀ ਚੋਣਾ ਕਰਾ ਲਓ ਇਹ ਤਾਂ ਹਰੇਕ ਸਾਲ ਆਪ ਹੀ ਚੁਣ ਕੇ ਕਹਿੰਦੇ ਨੇ ਅਬ ਇਸ ਫੇਰ ਬਣ ਗਈ ਉਹਦੇ ਚ ਬਹੁਤ ਸਾਰੇ ਤਾਂ ਮੇਰੇ ਖਿਆਲ ਚ ਦੁਨੀਆ ਚ ਨਹੀਂ ਰਹੇ ਮੈਂਬਰ ਹਨਾ ਬਹੁਤ ਸਾਰੇ ਬਾਹਰ ਵੀ ਚਲੇ ਗਏ ਹਨਾ ਤੋਂ ਮਤਲਬ ਅਚਾ ਇਹ ਗੱਲ ਕਹਿੰਦੇ ਆ ਉਹ ਹਰ ਰੋਜ਼ ਕਿ ਚੁਣੀ ਹੋਈ ਸੰਸਦ ਹੈ ਜੀ 14 ਸਾਲ ਪਹਿਲਾਂ ਚੁਣੀ ਹੋਈ ਸੰਸਦ ਹੈ ਜੀ ਤੇ ਮੈਂ ਕੋਈ ਜ਼ਿਆਦਾ ਕੋਈ ਮੈਂ ਕੋਈ ਇਹ ਨਹੀਂ ਕਹਾਂਗਾ ਕਿ ਮੈਂ ਕੋਈ ਸਵਾਰ ਪੈਦਾ ਕਰ ਰਿਹਾ ਜਾਂ ਟਕਰਾਓ ਕਰ ਰਿਹਾ ਹੁਣ ਮੈਂ ਬਹੁਤ ਸਾਰੀਆਂ ਮੈਂ ਵੀ ਵੀਡੀਓ ਦੇਖੀ ਹੈ ਕਿ ਇਸ ਤੋਂ ਪਹਿਲਾਂ ਕਦੀ ਬੁਲਾਇਆ ਨਹੀਂ ਗਿਆ ਮੈਂ ਜਾऊंगा ਕੋਈ ਗੱਲ ਨਹੀਂ ਮੈਂ ਅਸੀਂ ਮੱਥਾ ਟੇਕ ਕੇ ਆਉਨੇ ਆ ਅਸੀਂ ਉਹ ਗਏ ਨਹੀਂ ਉਹਨਾਂ ਦੀ ਮਰਜ਼ੀ ਹੈ ਜੀ ਮੈਂ ਉਹਨਾਂ ਬਾਰੇ ਕੁਝ ਨਹੀਂ ਕਰ ਸਕਦਾ ਮੈਂ ਜਾਉਂਦਾ